ਮਰਹੂਮ ਪੰਜਾਬੀ ਲੋਕ ਗਾਇਕ ਸੁਰਿੰਦਰ ਸ਼ਿੰਦਾ ਦੀ ਮਿੱਠੀ ਯਾਦ ਨੂੰ ਸਮਰਪਿਤ ਉਹਨਾਂ ਦੇ ਲਾਡਲੇ ਸ਼ਾਗਿਰਦ ਕਾਕਾ ਸਿੰਘ ਨੂਰ ਵੱਲੋਂ ਆਪਣੇ ਉਸਤਾਦ ਸੁਰਿੰਦਰ ਸ਼ਿੰਦਾ ਨੂੰ ਸ਼ਰਧਾਂਜਲੀ ਭੇਂਟ ਕਰਦਿਆਂ ਸਿੰਗਲ ਟਰੈਕ 'ਸ਼ਿੰਦੇ ਜਿਹਾ ਕਲਾਕਾਰ' ਬੀਤੇ ਦਿਨੀਂ ਧਰਮਕੋਟ ਵਿਖੇ ਰਿਲੀਜ਼ ਕੀਤਾ ਗਿਆ। ਉਹਨਾਂ ਗੀਤ ਸੰਬੰਧੀ ਪੋਸਟਰ ਰਿਲੀਜ਼ ਕਰਨ ਉਪਰੰਤ NEWS HUT PUNJAB ਚੈਨਲ ਨਾਲ ਜਾਣਕਾਰੀ ਵੀ ਸਾਂਝੀ ਕੀਤੀ।
ਨੂਰ ਸਾਹਿਬ, ਅੱਜ ਇੱਕ ਪੋਸਟਰ ਰਿਲੀਜ਼ ਕੀਤਾ, ਕੀ ਕਹਿਣਾ ਚਾਹੋਗੇ ਔਰ ਕਿਸ ਬੇਸ ਤੇ ਇਹ ਜਿਹੜਾ ਗੀਤ?
ਇਹ ਗੀਤ ਜੀ, ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਇਸ ਚੈਨਲ ਨੂੰ ਦੇਖ ਰਹੇ ਆ, ਮਾਂ ਪੰਜਾਬੀ ਬੋਲੀ ਨੂੰ ਪਿਆਰ ਕਰਨ ਵਾਲੇ ਸਾਰਿਆਂ ਨੂੰ ਸਭ ਤੋਂ ਪਹਿਲਾਂ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਖੁਸ਼ੀ ਦਾ ਦਿਨ ਵੀ ਅਸੀਂ ਕਹਿ ਸਕਦੇ ਹਾਂ, ਕਿਉਂਕਿ ਅੱਜ ਉਸ ਮਹਾਨ ਵਿਛੜੀ ਹੋਈ ਰੂਹ ਜੋ ਪੰਜਾਬੀਆਂ ਦੇ ਦਿਲਾਂ ਵਿੱਚ ਅਨੇਕਾਂ ਸਾਲਾਂ ਤੋਂ ਲੈ ਕੇ ਵਸ ਰਹੀ ਹੈ, ਉਹਨਾਂ ਦੀ ਆਵਾਜ਼ ਕੰਨਾਂ ਵਿੱਚ ਗੂੰਜ ਰਹੀ ਹੈ। ਮੇਰੀ ਮੁਰਾਦ ਪੰਜਾਬੀ ਗਾਇਕੀ ਦੇ ਉਹ ਸਦਾ ਬਹਾਰ ਸ਼ਾਹ ਸਵਾਰ ਕਲਾਕਾਰ ਜਨਾਬ ਸੁਰਿੰਦਰ ਸ਼ਿੰਦਾ ਜੀ, ਉਹਨਾਂ ਦੀ ਯਾਦ ਵਿੱਚ ਇੱਕ ਨਿਮਾਣੀ ਜਿਹੀ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ, ਜੋ ਉਹਨਾਂ ਨੇ ਪੰਜਾਬੀ ਸੰਗੀਤ ਦੇ ਖੇਤਰ ਵਿੱਚ ਪਹਿਲੇ ਸਟੈਪ ਤੋਂ ਲੈ ਕੇ ਆਪਣੀ ਜ਼ਿੰਦਗੀ ਵਿੱਚ ਜੋ ਜੋ ਉਹਨਾਂ ਨੇ ਪੰਜਾਬੀਆਂ ਦੀ ਝੋਲੀ ਵਿੱਚ ਪਾਇਆ ਤੇ ਪੰਜਾਬੀਆਂ ਨੇ ਉਸ ਨੂੰ ਖਿੜੇ ਮੱਥੇ ਸਵੀਕਾਰ ਕੀਤਾ ਔਰ ਅਤੁੱਟ ਪਿਆਰ ਬਖਸ਼ਿਸ਼ ਕੀਤਾ, ਜਿਨ੍ਹਾਂ ਵਿੱਚੋਂ ਸਾਰੇ ਪੰਜਾਬੀ ਜਾਣਦੇ ਆ ਕੱਲਾ ਕੱਲਾ ਉਹਨਾਂ ਦਾ ਗੀਤ, ਜਿਸ ਤਰ੍ਹਾਂ ਉਹਨਾਂ ਦੀ ਸਟਾਰਟਿੰਗ ਉੱਚਾ ਬੁਰਜ ਲਾਹੌਰ ਦਾ, ਦੋ ਊਠਾਂ ਵਾਲੇ ਨੀ ਲੁੱਟ ਕੇ ਸੇਜ ਸੱਸੀ ਦੀ ਲੈ ਗਏ। ਉਸ ਤੋਂ ਬਾਅਦ ਦੇ ਵਿੱਚ ਜਿਉਣਾ ਮੌੜ, ਜਿਹੜਾ ਇੱਕ ਬਹੁਤ ਹੀ ਮੀਲ ਪੱਥਰ ਸਾਬਤ ਹੋਇਆ ਪੰਜਾਬੀ ਸੰਗੀਤ ਦੇ ਖੇਤਰ ਵਿੱਚ, ਉਹ ਅੱਜ ਤੱਕਰ ਵੀ ਚੱਲਦਾ, ਜਿਹੜਾ ਕਿ ਅੱਜ ਤੋਂ ਤਕਰੀਬਨ 50 ਸਾਲ ਪਹਿਲਾਂ ਜਿਹੜਾ ਦੇਵ ਥਰੀਕੇ ਵਾਲੇ ਸਾਹਿਬ ਦੀ ਕਲਮ ਨੇ ਉਹਨੂੰ ਰਚਿਆ ਤੇ ਉਸਤਾਦ ਜਨਾਬ ਸੁਰਿੰਦਰ ਸ਼ਿੰਦਾ ਜੀ, ਉਹਨਾਂ ਨੇ ਆਪਣੀ ਪੂਰੀ ਟੀਮ ਦੇ ਸਮੇਤ, ਮਿਊਜ਼ਿਕ ਡਾਇਰੈਕਟਰ ਦੇ ਸਮੇਤ ਉਹ ਇੱਕ ਐਸਾ ਅਪੇਰਾ ਪੇਸ਼ ਕੀਤਾ ਜਿਹਨੂੰ ਕਿ ਪੰਜਾਬੀਆਂ ਨੇ ਇੰਨਾ ਪਿਆਰ ਬਖਸ਼ਿਸ਼ ਕੀਤਾ। ਉਸ ਤੋਂ ਬਾਅਦ ਦੇ ਵਿੱਚ ਉਹਨਾਂ ਦੀ ਗੱਲ ਕਰੀਏ, ਜੇ ਪੰਜਾਬੀ ਦੁਗਾਣਾ ਗਾਇਕੀ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਐਸੇ ਉਹਨਾਂ ਦੇ LP ਹੈ, ਜਿਵੇਂ ਜੰਨ ਚੜ੍ਹੀ ਅਮਲੀ ਦੀ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਸ਼ਾਹਣੀ ਕੌਲਾਂ ਅਪੇਰਾ, ਉੱਚਾ ਦਰ ਬਾਬੇ ਨਾਨਕ ਦਾ ਫਿਲਮ ਦੇ ਵਿੱਚ ਗੁਰਦਾਸ ਮਾਨ ਸਾਹਿਬ ਦੇ ਨਾਲ ਉਹਨਾਂ ਦਾ ਇਹ ਸਪੈਸ਼ਲ ਗੀਤ ਜਿਹੜਾ ਇੱਕ ਅਮਿੱਟ ਛਾਪ ਛੱਡੀ ਜਿਨ੍ਹਾਂ ਨੇ। ਤੇ ਉਸ ਤੋਂ ਬਾਅਦ ਵਿੱਚ ਪੁੱਤ ਜੱਟਾਂ ਦੇ, ਐਸੇ ਜਿਹੜੇ ਉਹਨਾਂ ਦੇ ਬਹੁਤ ਸਾਰੇ ਗੀਤ ਹੈ ਜਿਹੜੇ ਉਹਨਾਂ ਨੇ ਪੰਜਾਬੀ ਮਾਂ ਬੋਲੀ ਦੀ ਝੋਲੀ ਵਿੱਚ ਪਾਏ।
ਲੋਕੀ ਨੋਟ ਨੇ ਕਮਾਉਂਦੇ, ਅਸੀਂ ਯਾਰੀਆਂ ਕਮਾਈਆਂ। ਐਸੇ ਗੀਤ ਉਹਨਾਂ ਨੇ ਪੰਜਾਬੀ ਮਾਂ ਬੋਲੀ ਦੀ ਝੋਲੀ ਵਿੱਚ ਪਾਏ ਤੇ ਉਹ ਸਾਡੇ ਤੋਂ ਅੱਜ ਬੇਸ਼ੱਕ ਦੀ ਪਿਛਲੇ ਸਮੇਂ ਦੇ ਵਿੱਚ ਸਾਨੂੰ ਉਹ ਵਿਛੋੜਾ ਦੇ ਗਏ ਹੈ ਤੇ ਮੈਂ ਉਹਨਾਂ ਦਾ ਦਾਸ ਹੋਣ ਦਾ ਕਰਕੇ, ਉਹਨਾਂ ਦਾ ਬੱਚਾ ਹੋਣ ਦਾ ਕਰਕੇ ਆਪਣੀ ਇੱਕ ਥੋੜ੍ਹੀ ਉਹਨਾਂ ਦੇ ਚਰਨਾਂ ਵਿੱਚ ਸ਼ਰਧਾ ਭੇਟ ਕੀਤੀ ਹੈ। ਸ਼ਿੰਦੇ ਜਿਹਾ ਕਲਾਕਾਰ ਛੇਤੀ ਨਹੀਂ ਓ ਲੱਭਣਾ। ਕਲਾਕਾਰ ਆਉਂਦੇ ਜਾਂਦੇ ਰਹਿੰਦੇ ਆ, ਬਹੁਤ ਸਾਰੇ ਕਲਾਕਾਰ ਹੋਰ ਵੀ ਗਾ ਰਹਿੰਦੇ, ਬਹੁਤ ਵੱਡੀਆਂ ਪਲਾਂਘਾਂ ਪੱਟੀਆਂ, ਉਹਨਾਂ ਨੇ ਨਾਂ ਰੋਸ਼ਨ ਕੀਤਾ ਹੈ। ਪਰ ਕੁਝ ਸ਼ਖਸੀਅਤਾਂ ਐਸੀਆਂ ਹੁੰਦੀਆਂ ਜਿਹੜੇ ਉਹ ਪ੍ਰਮਾਤਮਾ ਧੁਰ ਦਰਗਾਹ ਤੋਂ ਉਹਨਾਂ ਨੂੰ ਇਹ ਦੁਨੀਆ ਦੇ ਉੱਤੇ ਭੇਜਦਾ ਤੇ ਉਹ ਆਪਣੀ ਵੱਖਰੀ ਇੱਕ ਪਿਰਤ ਪਾ ਕੇ ਸੰਸਾਰ ਦੇ ਉੱਤੇ ਜਾਂਦੇ ਆ, ਜਿਨ੍ਹਾਂ ਵਿੱਚੋਂ ਉਸਤਾਦ ਜਨਾਬ ਸੁਰਿੰਦਰ ਸ਼ਿੰਦਾ ਜੀ ਲੁਧਿਆਣਾ ਵਾਲੇ ਉਹ ਇੱਕ ਸੀ ਤੇ ਇੱਕ ਹੀ ਰਹਿਣਗੇ।
ਅੱਜ ਜਿਹੜਾ ਗੀਤ ਹੋਇਆ, ਇਸ ਬਾਰੇ ਜਾਣਕਾਰੀ।
ਇਹਦੇ ਬਾਰੇ ਗੀਤ ਜੀ, ਇਹਦੇ ਵਿੱਚ ਉਹਨਾਂ ਦਾ ਜਿਹੜਾ ਜੀਵਨ ਬਾਇਓਡਾਟਾ ਹੈ, ਜਨਮ ਤੋਂ ਲੈ ਕੇ ਤੇ ਪੜ੍ਹਾਈ ਤੀਕਰ, ਕਿਸ ਤਰ੍ਹਾਂ ਉਹ ਉਸਤਾਦਾਂ ਦੀ ਮਹਿਫਲਾਂ ਵਿੱਚ ਗਏ, ਉਸਤਾਦਾਂ ਤੋਂ ਉਹਨਾਂ ਨੇ ਬਰੀਕੀਆਂ ਸੰਗੀਤ ਦੀਆਂ ਸਿੱਖੀਆਂ, ਜਸਵੰਤ ਭੰਵਰਾ ਸਾਹਿਬ ਕਿਸ ਤਰ੍ਹਾਂ ਉਹਨਾਂ ਦੇ ਲੜ ਲੱਗੇ, ਕਿਸ ਤਰ੍ਹਾਂ ਉਹਨਾਂ ਤੋਂ ਸਿੱਖਿਆ ਲਈ ਤੇ ਉਹਨਾਂ ਦੀ ਆਵਾਜ਼ ਨੂੰ ਦੇਖ ਕੇ, ਉਹਨਾਂ ਦੀ ਪ੍ਰਾਪਤੀ ਨੂੰ ਦੇਖ ਕੇ ਤੇ ਉਸਤਾਦ ਜਸਵੰਤ ਸਿੰਘ ਜੀ ਭੰਵਰਾ ਸਾਹਿਬ ਨੇ ਆਪ ਉਹਨਾਂ ਨੂੰ HMV company ਦੇ ਵਿੱਚ ਚਰਨਜੀਤ ਅਹੂਜਾ ਸਾਹਿਬ ਕੋਲੇ ਆਪ ਰਿਕਾਰਡ ਕਰਾਇਆ ਤੇ ਉਹਦੀਆਂ ਜੋ ਉਪਲਬਧੀਆਂ ਇਸ ਗੀਤ ਦੇ ਵਿੱਚ ਪੂਰੀਆਂ ਦਿੱਤੀਆਂ ਹੋਈਆਂ, ਕਿਹੜੇ ਕਿਹੜੇ ਗੀਤਾਂ ਨੂੰ ਉਹਨਾਂ ਨੇ ਬਾਖੂਬੀ ਨਿਭਾਇਆ, ਜਿਸ ਤਰ੍ਹਾਂ ਦੁਗਾਣੇ ਆ, ਪੇਰੇ ਆ, ਉੱਚਾ ਦਰ ਬਾਬੇ ਨਾਨਕ ਦਾ, ਜਿਉਣਾ ਮੋੜ ਪੁੱਤ ਜੱਟਾਂ ਦੇ। ਤੇ ਸੰਗੀਤ ਦੇ ਖੇਤਰ ਵਿੱਚ ਜੋ ਉਹਨਾਂ ਦੇ ਦਰ ਤੇ ਚੱਲ ਕੇ ਗਿਆ ਉਸਤਾਦ ਜੀ ਦੇ ਕੋਲੇ, ਜਿਨ੍ਹਾਂ ਨੇ ਉਹਨਾਂ ਦੀ ਸੰਗਤ ਕੀਤੀ ਹੈ, ਉਹਨਾਂ ਨੇ ਵੀ ਬਹੁਤ ਉਪਲਬਧੀਆਂ ਪ੍ਰਾਪਤ ਕੀਤੀਆਂ, ਬੁਲੰਦੀਆਂ ਨੂੰ ਛੂਹਿਆ, ਜਿਨ੍ਹਾਂ ਵਿੱਚ ਸੰਗੀਤ ਦੇ ਖੇਤਰ ਵਿੱਚ ਮੈਂ ਗੱਲ ਕਰਾਂ, ਜਿਨ੍ਹਾਂ ਨੂੰ ਬੇਹੱਦ ਅੱਜ ਵੀ ਲੋਕ ਪਿਆਰ ਦਿੰਦੇ ਆ, ਅਮਰ ਸਿੰਘ ਜੀ ਚਮਕੀਲਾ ਸਾਹਿਬ, ਕੁਲਦੀਪ ਪਾਰਸ ਜੀ, ਸੋਹਣ ਸਿਕੰਦਰ ਸਾਹਿਬ ਔਰ ਹੋਰ ਬਹੁਤ ਸਾਰੇ ਐਸੇ ਚਿਹਰੇ ਹੈ ਜਿਨ੍ਹਾਂ ਨੇ ਪੰਜਾਬੀ ਮਾਂ ਬੋਲੀ ਦੀ ਸੇਵਾ ਕੀਤੀ, ਜਿਨ੍ਹਾਂ ਵਿੱਚੋਂ ਦਾਸ ਵੀ ਉਹਨਾਂ ਕੋਲੋਂ ਸਿੱਖਿਆ ਲੈ ਕੇ ਅੱਜ ਵੀ ਸੰਗੀਤ ਦੇ ਖੇਤਰ ਵਿੱਚ ਪੰਜਾਬੀਆਂ ਦਾ ਮਨੋਰੰਜਨ ਕਰ ਰਹੇ ਆ ਔਰ ਲੋਕਾਂ ਨੂੰ ਕੁਝ ਨਾ ਕੁਝ ਸੱਚ ਦਾ ਸੁਨੇਹਾ ਦੇਣ ਦੀ ਕੋਸ਼ਿਸ਼ ਕਰਦੇ ਆ ਕਿ ਪੰਜਾਬੀ ਮਾਂ ਬੋਲੀ ਨਾਲ ਕਿਵੇਂ ਜੁੜਨਾ, ਕਿਵੇਂ ਉਹਦੀ ਸੇਵਾ ਕਰਨੀ ਹੈ, ਸਾਡਾ ਕੀ ਕੀ ਫਰਜ਼ ਬਣਦਾ, ਇਹ ਸਭ ਕੁਝ ਇਹਨਾਂ ਦੇ ਦੱਸੀ ਹੋਈ ਸਿੱਖਿਆ ਦੇ ਮੁਤਾਬਕ ਅੱਜ ਅਸੀਂ ਸੰਗੀਤ ਦੇ ਖੇਤਰ ਵਿੱਚ ਇਹ ਸਾਡੀਆਂ ਸਾਰੀਆਂ ਸਤਿਕਾਰਯੋਗ ਰੂਹਾਂ ਅੱਜ ਉਸਤਾਦ ਜੀ ਦੇ ਚਰਨਾਂ ਦੇ ਵਿੱਚ ਅੱਜ ਉਹਨਾਂ ਦਾ ਆਸ਼ੀਰਵਾਦ ਸਮਝ ਲਓ ਸਾਨੂੰ ਪ੍ਰਾਪਤ ਹੋ ਰਿਹਾ, ਜੋ ਉਹਨਾਂ ਦੀ ਯਾਦ ਨੂੰ ਸਮਰਪਿਤ ਅਸੀਂ ਇਹ ਗੀਤ ਰਿਕਾਰਡ ਕੀਤਾ, ਜਿਹਨੂੰ ਜੰਗਾ ਕੈਂਸ ਜੀ ਉਹਨਾਂ ਨੇ ਮਿਊਜ਼ਿਕ ਨਾਲ ਸ਼ਿੰਗਾਰਿਆ ਤੇ ਦਾਸ ਤੁਹਾਡਾ ਕਾਕਾ ਨੂਰ ਆਪਣੀ ਆਵਾਜ਼ ਦਿੱਤੀ ਹੈ। ਇਹ ਗੀਤ ਸੁਣਿਓ ਤੇ ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ, ਆਪਣੀ ਰਾਏ ਵੀ ਜ਼ਰੂਰ ਬਖਸ਼ਿਓ ਜੀ।
ਸਭ ਤੋਂ ਪਹਿਲਾਂ ਜੀ, ਜਿੰਨੇ ਵੀ ਆਲ ਵਰਲਡ ਦੇ ਵਿੱਚ ਪੰਜਾਬੀ ਨੂੰ ਮੁਹੱਬਤ ਕਰਨ ਵਾਲੇ, ਪੰਜਾਬ ਨੂੰ ਮੁਹੱਬਤ ਕਰਨ ਵਾਲੇ, ਪੰਜਾਬੀਅਤ ਨੂੰ ਮੁਹੱਬਤ ਕਰਨ ਵਾਲੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਔਰ ਮੈਂ ਬਹੁਤ ਹੀ ਅੱਜ ਖੁਸ਼ੀ ਦਾ ਇਜ਼ਹਾਰ ਕਰ ਰਿਹਾ ਕਿ ਸਾਡੇ ਬਹੁਤ ਸਤਿਕਾਰਯੋਗ ਧਰਮਕੋਟ ਤੋਂ ਜੋ ਕਾਕਾ ਨੂਰ ਜੀ ਨੇ, ਸੁਰਿੰਦਰ ਸ਼ਿੰਦਾ ਜੀ ਦੇ ਬਹੁਤ ਪਿਆਰੇ ਸ਼ਾਗਿਰਦ ਸੀ ਔਰ ਉਹਨਾਂ ਦੀ ਰੂਹ ਨੂੰ ਅੱਜ ਤਾਜ਼ਾ ਕੀਤਾ। ਅੱਜ ਉਹਨਾਂ ਦੇ ਜੋ ਉਹਨਾਂ ਦੀ ਜੀਵਨੀ ਸੀ, ਉਹ ਗੀਤ ਲਿਖ ਕੇ, ਗਾ ਕੇ ਉਹਨਾਂ ਨੂੰ ਸਮਰਪਿਤ ਕੀਤਾ ਤੇ ਬਹੁਤ ਬਹੁਤ ਵਧਾਈ ਦੇ ਪਾਤਰ ਨੇ ਸਾਡੇ ਕਾਕਾ ਨੂਰ ਜੀ। ਔਰ ਅਸੀਂ ਵੀ ਉਹਨਾਂ ਦੇ ਚਰਨਾਂ ਵਿੱਚ ਪ੍ਰਣਾਮ ਕਰਦੇ ਹਾਂ ਕਿ ਉਹਨਾਂ ਦਾ ਆਸ਼ੀਰਵਾਦ ਸਦਾ ਸਾਰਿਆਂ ਤੇ ਬਣਿਆ ਰਹੇ।
ਇਹ ਬਹੁਤ ਵਧੀਆ ਸਾਡੇ ਉਸਤਾਦ ਜੀ ਕਾਕਾ ਨੂਰ ਜੀ ਦਾ ਗੀਤ ਆ ਜਿਹੜਾ, ਤੇ ਇਹਨਾਂ ਦਾ ਬਹੁਤ ਵਧੀਆ ਉਪਰਾਲਾ ਵਾ। ਅਸੀਂ ਤਾਂ ਇਹੀ ਉਮੀਦ ਕਰਦੇ ਹਾਂ ਤੇ ਸਾਰੇ ਪੰਜਾਬੀਆਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਇਸ ਗੀਤ ਨੂੰ ਵੱਧ ਤੋਂ ਵੱਧ ਸੁਣੋ, ਕਿਉਂਕਿ ਇਹਦੇ ਵਿੱਚ ਬਹੁਤ ਕੁਝ ਉਹਨਾਂ ਨੇ ਸੂਝਵਾਨ ਨਾਲ ਆਪਦੀ ਨਾਲ ਪਾਇਆ ਹੈ। ਤੇ ਸਾਰੇ ਇਹਨੂੰ ਸੁਣੋ ਤੇ ਸੁਣ ਕੇ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਬਸ ਇੰਨਾ ਹੀ ਕਹਿਣਾ ਚਾਹੁੰਦੇ ਹਾਂ। ਸੋ ਸਾਰੇ ਪੰਜਾਬੀਆਂ ਦਾ ਬਹੁਤ ਬਹੁਤ ਧੰਨਵਾਦ।